ਜਿਵੇਂ ਤੁਸੀਂ ਕਹਿੰਦੇ ਬਲਾਤਕਾਰ ਕੀਤਾ ਤੇ ਉਹਨੂੰ ਮੌਤ ਦੇ ਘਾਟ ਉਤਾਰਿਆ, ਆਹ ਕਹਿੰਦੇ ਵੀ ਸ਼ਰਮ ਆਉਂਦੀ ਆ ਬਹੁਤ ਜ਼ਿਆਦਾ ਜੇ ਇਨਸਾਨੀਅਤ ਦੇਖੀ ਜਾਵੇ ਤਾਂ। ਪਰ ਉਹ ਦੇਖੋ ਕੁੜੀ ਕਿੰਨਾ ਚਿਰ ਰਹੀ ਉੱਥੇ ਕਰਾ, ਸਾਡੇ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ ਰਿਹਾ ਕਰਾ। ਮੈਂ ਤਾਂ ਭਗਵੰਤ ਮਾਨ ਨੂੰ ਅੱਜ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਅਸੀਂ ਕੋਈ ਸਿਆਸਤ ਨਹੀਂ ਕਰ ਰਹੇ, ਕੋਈ ਕਾਨੂੰਨ ਬਣਾਓ ਵਿਧਾਨ ਸਭਾ ਦੇ ਵਿੱਚ।
ਔਰ ਇਸ ਬੰਦੇ ਨੇ ਸਮਾਜ ਦਾ ਨਾਮ ਖਰਾਬ ਕਰ ਦਿੱਤਾ ਇੱਕ।
ਹਾਂ, ਇਸ ਨੇ ਸਮਾਜ ਖਰਾਬ ਕਰਤਾ। ਮੈਂ ਤਾਂ ਹੋਰ ਵੀ ਜਿਹੜੇ ਵੱਡੇ ਆਹ ਧਾਰਮਿਕ ਦੇ ਬੁਲਾਰੇ ਬਣੇ ਹੋਏ ਨੇ, ਜਿਹੜੇ ਕਹਿੰਦੇ ਅਸੀਂ ਪੰਥ ਹਾਂ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ। ਪੁਲਿਸ ਪਹਿਲਾਂ ਵੀ ਐਨਕਾਊਂਟਰ ਕਰਦੀ ਰਹੀ ਆ, ਬੰਦੇ ਮਾਰਦੀ ਰਹੀ ਆ। ਮੈਂ ਤਾਂ ਕਹਿੰਦਾ 9 ਦਿਨ ਦਾ ਇਹਨੂੰ ਰਿਮਾਂਡ ਮਿਲਿਆ ਵਾ, ਪਰ ਗੋਲੀ ਮਾਰ ਕੇ ਪੁਲਿਸ ਕਾਗਜ਼ਾਂ 'ਤੇ ਲਿਖਣਾ ਹੀ ਆ ਬਈ ਭੱਜਦਾ ਸੀਗਾ, ਸਾਡੇ 'ਤੇ ਹਮਲਾ ਕੀਤਾ, ਇੱਕ ਦੀ ਵਰਦੀ ਫੜ ਲਓ ਅਤੇ ਬਸ ਗੱਡੀ ਚਾੜ੍ਹ ਦਿਓ ਜੀ ਕਰਾ। ਕਿਉਂ ਜਿਹੜਾ ਐਨਕਾਊਂਟਰ ਹੋਣਾ ਵਾ, ਲੋਕੀ ਇਸ ਨੂੰ ਸਲਾਮ ਕਰਨਗੇ।
ਮਾਮਲੇ ਦੇ ਵਿੱਚ ਇੱਕ ਮੁਲਾਜ਼ਮ ਸਸਪੈਂਡ ਕੀਤਾ ਕਿਉਂਕਿ ਉਹ ਚਾਹ ਪੀਂਦਾ ਸੀ, ਉਸ ਤੇ ਦੋਸ਼ ਲੱਗੇ ਹੈ। ਤੁਸੀਂ ਹੁਣ ਅੱਗੇ ਕੀ ਚਾਹੁੰਦੇ ਹੋ ਕਿ ਇਸ ਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ, ਕੋਈ ਹੋਰ ਮੁਲਾਜ਼ਮਾਂ ਤੇ ਕਾਰਵਾਈ ਚਾਹੁੰਦੇ ਹੋ? ਦੋਸ਼ੀ ਦਾ ਤੁਸੀਂ ਪੁਤਲਾ ਬਣਾਇਆ, ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਆ, ਐਨਕਾਊਂਟਰ ਦੀ ਗੱਲ ਕਰ ਰਹੇ ਹੋ ਕਿ ਇਸ ਦਾ ਐਨਕਾਊਂਟਰ ਕੀਤਾ ਜਾਵੇ, ਕੀ ਹੋਰ ਤੁਸੀਂ ਮੰਗ ਕਰਦੇ ਹੋ? ਪਿਛਲੇ ਦਿਨੀ ਜਲੰਧਰ ਦੇ ਵਿੱਚ ਇੱਕ ਸ਼ਰਮਨਾਕ ਘਟਨਾ ਸਾਹਮਣੇ ਆਈ। ਇੱਕ ਬਜ਼ੁਰਗ ਵਿਅਕਤੀ ਵੱਲੋਂ ਇੱਕ 13 ਸਾਲ ਦੀ ਬੱਚੀ ਦੇ ਨਾਲ ਜਬਰ ਜਨਾਹ ਕੀਤਾ, ਉਸ ਦਾ ਕਤਲ ਕਰ ਦਿੱਤਾ। ਤਾਂ ਇਹ ਘਟਨਾ ਜਿਹੜੀ ਆ ਪੂਰੇ ਦੇਸ਼ ਦੇ ਵਿੱਚ ਸ਼ਰਮਨਾਕ ਹੋਈ। ਇੱਕ ਮੰਗ ਉੱਠੀ ਕਿ ਇਸ ਦੋਸ਼ੀ ਦਾ ਐਨਕਾਊਂਟਰ ਕੀਤਾ ਜਾਵੇ, ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਤਾਂ ਇਸ ਵਕਤ ਅਸੀਂ ਸਮਾਜ ਸੇਵੀ ਟੀਟੂ ਬਾਣੀਆ ਦੇ ਨਾਲ ਮੌਜੂਦ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਟੀਟੂ ਬਾਣੀਆ ਵੱਲੋਂ ਉਸ ਦੋਸ਼ੀ ਦਾ ਇੱਕ ਪੁਤਲਾ ਬਣਾ ਕੇ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾ ਰਹੀ ਆ, ਉਸ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਆ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਉਸ ਨੂੰ ਫਾਂਸੀ ਤੇ ਲਟਕਾਇਆ, ਉਸ ਦਾ ਪੁਤਲਾ ਬਣਾ ਕੇ, ਔਰ ਮੰਗ ਉੱਠੀ ਹੈ ਕਿ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਤਾਂ ਤਸਵੀਰ ਦੇਖ ਸਕਦੇ ਹੋ, 13 ਸਾਲ ਦੀ ਬੇਟੀ ਦੇ ਨਾਲ ਬਲਾਤਕਾਰ ਮਗਰੋਂ ਕਤਲ ਕਰਨ ਵਾਲੇ ਪੁਲਿਸ ਦਾ ਐਨਕਾਊਂਟਰ ਕੀਤਾ ਜਾਵੇ। ਬੱਚੀਆਂ ਨਾਲ ਮੌਜੂਦ ਨਾ ਟੀਟੂ ਬਾਣੀਏ ਦੇ ਨਾਲ, ਤਾਂ ਹਰ ਕੋਈ ਉਸ ਨੂੰ ਸਖਤ ਸਜ਼ਾ ਦੇਣ ਦੀ ਮੰਗ ਜਿਹੜਾ ਕਰ ਰਿਹਾ ਵਾ। ਤੇ ਤਸਵੀਰ ਦੂਜੇ ਪਾਸੇ ਦੇਖੋਗੇ, ਉਸ ਬੱਚੀ ਦੀ ਪਿਆਰੀ ਤਸਵੀਰ ਵੀ ਲਗਾਈ ਗਈ ਹੈ, ਇੱਕ ਸ਼ਰਧਾਂਜਲੀ ਵੀ ਦਿੱਤੀ ਗਈ ਆ। ਉਸ ਫੋਟੋ ਹੇਠਾਂ ਲਿਖਿਆ ਹੈ ਕਿ ਮੇਰੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਤਾਂ ਗੱਲਬਾਤ ਕਰ ਲੈਂਦੇ ਹਾਂ ਸਮਾਜ ਸੇਵੀ ਟੀਟੂ ਬਾਣੀ ਨਾਲ। ਟੀਟੂ ਬਾਣੀਆ ਜੀ, ਮੰਗ ਉੱਠ ਰਹੀ ਹੈ ਕਿ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਤਾਂ ਅੱਜ ਦਿਲ ਦੀ ਭੜਾਸ ਹੀ ਕੱਢ ਰਹੇ ਹਾਂ, ਸਾਡੇ ਪੱਲੇ ਕੁਛ ਨਹੀਂ ਹੈਗਾ, ਕਿਉਂਕਿ ਆਪਾਂ ਫਾਂਸੀ ਫਾਂਸੀ ਤਾਂ ਕਹਿੰਦੇ ਹਾਂ, ਸਰਕਾਰਾਂ ਵੀ ਕਹਿ ਰਹੀਆਂ ਫਾਂਸੀ ਦੇਵਾਂਗੇ, ਪੁਲਿਸ ਮੁਲਾਜ਼ਮ ਵੀ ਕਹਿੰਦੇ ਆ, ਪਰ ਸਾਡੇ ਇੱਥੇ ਕਿਤੇ ਫਾਂਸੀ ਹੋਈ ਨਹੀਂ। ਕਾਨੂੰਨ ਆਉਂਦੀ ਤਾਂ ਕੋਈ ਚੀਜ਼ ਇੱਥੇ ਹੈ ਹੀ ਨਹੀਂ ਗਾ। ਪੁਲਿਸ ਪ੍ਰਸ਼ਾਸਨ ਵੀ ਪੂਰਾ ਜ਼ਿੰਮੇਵਾਰ ਆ, ਜਿਹੜੇ ਉੱਥੇ ਘਰੇ ਜਾ ਕੇ, ਨਿੱਕਾ ਜਿਹਾ ਘਰ ਸੀਗਾ, ਜਿਹੜਾ ਚਾਹ ਬਿਸਕੁਟ ਖਾ ਕੇ 7-8 ਘੰਟੇ ਆਰਾਮ ਨਾਲ ਉੱਥੇ ਰਿਹਾ ਵਾ।
ਪਰਿਵਾਰ ਕਹਿ ਰਿਹਾ ਸੀ ਕਿ ਉਸ ਦੇ ਘਰ ਦੇ ਵਿੱਚ ਬੱਚੀ ਗਈ ਆ, ਪਰ ਪੁਲਿਸ ਨੂੰ ਬੱਚੀ ਨਹੀਂ ਲੱਭੀ, ਉੱਥੇ ਬਹਿ ਕੇ ਚਾਹ ਪੀਂਦਾ ਰਿਹਾ।
ਹਾਂ, ਬਸ ਚਾਹ ਚਾਹ ਹੀ ਪੀਂਦੇ ਜੀ। ਜਿਹੜੇ ਪੁਲਿਸ ਵਾਲੇ ਆ ਖਾਨਾ ਪੂਰਤੀ ਕਰਦੇ ਆ, ਖਾਨਾ ਪੂਰਤੀ ਵੀ ਸਹੀ ਤਰੀਕੇ ਨਾਲ ਨਹੀਂ ਹੁੰਦੀ। ਜੇ ਖਾਨਾ ਪੂਰਤੀ ਵੀ ਸਹੀ ਤਰੀਕੇ ਨਾਲ ਹੁੰਦੀ ਤੇ ਬੱਚੀ ਲੱਭ ਜਾਣੀ ਸੀ, ਬੱਚੀ ਜਿਉਂਦੀ ਮਿਲ ਜਾਣੀ ਸੀ। ਉਹ ਜਿਹੜਾ ਹੈਗਾ ਵਾ, ਜਿਵੇਂ ਤੁਸੀਂ ਕਹਿੰਦੇ ਬਲਾਤਕਾਰ ਕੀਤਾ ਤੇ ਉਹਨੂੰ ਮੌਤ ਦੇ ਘਾਟ ਉਤਾਰਿਆ, ਆਹ ਕਹਿੰਦੇ ਵੀ ਸ਼ਰਮ ਆਉਂਦੀ ਆ ਬਹੁਤ ਜ਼ਿਆਦਾ ਜੇ ਇਨਸਾਨੀਅਤ ਦੇਖੀ ਜਾਵੇ ਤਾਂ। ਪਰ ਉਹ ਦੇਖੋ ਕੁੜੀ ਕਿੰਨਾ ਚਿਰ ਰਹੀ ਉੱਥੇ ਕਰਾ, ਸਾਡੇ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ ਰਿਹਾ ਕਰਾ। ਮੈਂ ਤਾਂ ਭਗਵੰਤ ਮਾਨ ਨੂੰ ਅੱਜ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਅਸੀਂ ਕੋਈ ਸਿਆਸਤ ਨਹੀਂ ਕਰ ਰਹੇ, ਕੋਈ ਕਾਨੂੰਨ ਬਣਾਓ ਵਿਧਾਨ ਸਭਾ ਦੇ ਵਿੱਚ ਵੀ ਤੀਜੇ ਕੁ ਦਿਨ ਇਹ ਕੰਮ ਹੋਣਾ ਚਾਹੀਦਾ ਵਾ ਜਿਹੜੇ ਇੱਦਾਂ ਦੇ ਗੰਦੇ ਕੰਮ ਕਰਦੇ ਆ ਕਰਾ। ਫਿਰ ਮੈਂ 3-4 ਸਾਲਾਂ ਤੋਂ ਪਾਰਲਰ 'ਤੇ ਸਿਲਾਈ ਦਾ ਕੰਮ ਸਿਖਾ ਰਿਹਾ ਵਾਂ। ਕਾਫੀ ਬੱਚੇ ਆਉਂਦੇ ਆ, ਕਾਫੀ ਨਹੀਂ, ਪਿੰਡਾਂ 'ਚੋਂ ਆਉਂਦੇ ਆ। ਮੈਂ ਇਹਨਾਂ ਨੂੰ ਵੀ ਘੂਰਦਾ ਰਹਿੰਦਾ ਵਾਂ, ਭਾਈ ਆਪਦੀ ਸਹੇਲੀਆਂ ਦੇ ਨਾ ਜਾਓ। ਆ ਜਾਂਦੇ ਹੁੰਦੇ ਸੀਗੇ ਕਈ ਵਾਰੀ, ਕਈ ਵਾਰ ਬੱਚੇ ਨਾਰਾਜ਼ ਵੀ ਹੋ ਜਾਂਦੇ ਸੀਗੇ। ਅਤੇ ਅੱਜ ਮੈਨੂੰ ਦੀਂਹਦਾ ਸੀਗਾ ਵੀ ਜਿਹੜੇ ਆਹ ਭੁੱਖੇ ਹੈਗੇ ਆ, ਆਹ ਕੀ ਨਾਮ ਆ, ਰਾਖਸ਼ ਹੈਗੇ ਆ, ਆਹ ਥਾਂ ਥਾਂ ਤੁਰੇ ਫਿਰਦੇ ਆ, ਸਾਡੀਆਂ ਭੈਣਾਂ ਸੇਫ ਨਹੀਂ ਆ। ਤਾਂ ਹੀ ਤਾਂ ਲੋਕੀ ਕਹਿੰਦੇ ਵੀ ਕੁੜੀ ਨਾ ਜੰਮੇ ਕਰਾ। ਮੇਰੇ ਦੋ ਬੇਟੇ ਆ, ਮੈਂ ਕਹਿੰਦਾ ਵੀ ਬੇਟੀ ਹੋਵੇ, ਬੇਟੀ ਹੋਵੇ, ਤੇ ਕੱਲ੍ਹ ਦਾ ਮੈਂ ਕਹਿੰਦਾ ਵੀ ਚੰਗਾ ਹੋਵੇ, ਜੇ ਨਹੀਂ ਹੋਈ ਤਾਂ ਆ ਵੀ ਆ, ਕਿਉਂਕਿ ਬੇਟੀ ਜਦੋਂ ਹੁੰਦੀ ਆ ਉਹਨੇ ਸਕੂਲੇ ਵੀ ਜਾਣਾ, ਉਹਨੇ ਕਾਲਜ ਵੀ ਪੜ੍ਹਨਾ ਵਾ, ਤੇ ਮਾਪੇ ਕਿੱਥੇ ਕਿੱਥੇ ਜਾਣਗੇ ਨਾਲ? ਇੱਦਾਂ ਦੀਆਂ ਜਿਹੜੀਆਂ ਭੇਡਾਂ ਹੈਗੀਆਂ ਨੇ ਕਰਾ। ਆ ਪਹਿਲਾਂ ਇੱਕ ਪ੍ਰਵਾਸੀ ਨੇ ਕੰਮ ਕੀਤਾ ਸੀਗਾ, ਉਦੋਂ ਰੌਲਾ ਬਹੁਤ ਪਿਆ ਸੀਗਾ, ਪਿੰਡਾਂ 'ਚ ਮਤੇ ਪਏ ਸੀਗੇ, ਪ੍ਰਵਾਸੀ ਕੱਢੋ, ਪ੍ਰਵਾਸੀ ਕੱਢੋ। ਅਸੀਂ ਉਦੋਂ ਵੀ ਆਖਿਆ ਸੀਗਾ ਵੀ ਸਾਰੇ ਪ੍ਰਵਾਸੀ ਮਾੜੇ ਨਹੀਂ ਆ ਭਾਈ, ਤੁਸੀਂ ਇੱਦਾਂ ਨਾ ਕਰੋ ਕਰਾ। ਅੱਜ ਗੁਰਸਿੱਖ ਨੇ ਕੰਮ ਕੀਤਾ, ਉਦੋਂ ਲੱਖੇ ਸਿਧਾਣੇ ਉਹਨਾਂ ਬੜਾ ਰੌਲਾ ਪਾਇਆ ਸੀਗਾ, ਪਿੰਡਾਂ 'ਚ ਮਤੇ ਪਾਏ ਸੀਗੇ। ਅੱਜ ਗੁਰਸਿੱਖ ਨੇ ਕੰਮ ਕੀਤਾ, ਪੂਰੀ ਗੁਰਸਿੱਖ ਨੂੰ ਇਹਨਾਂ ਨੇ ਬਦਨਾਮ ਕਰਤਾ ਬੰਦੇ ਨੇ ਕਰਾ। ਪਰ ਮੈਂ ਤਾਂ ਅੱਜ ਵੀ ਕਹਿੰਦਾ ਵਾਂ ਵੀ ਸਾਰੇ ਨਹੀਂ ਆ। ਜਿਹੜਾ ਗੁਰਸਿੱਖ ਬੰਦਾ ਹੁੰਦਾ ਵਾ ਉਹ ਤਾਂ ਧੀਆਂ ਦੀ ਇੱਜ਼ਤ ਬਚਾਉਂਦਾ ਵਾ ਅਸਲੀ, ਉਹ ਤਾਂ ਆਪਦੀ ਦਸਤਾਰ ਲਾਹ ਕੇ ਵੀ ਧੀ ਦੀ ਇੱਜ਼ਤ ਬਚਾ ਜਾਂਦਾ ਵਾ।
ਪਰ ਇਸ ਬੰਦੇ ਨੇ ਸਮਾਜ ਦਾ ਨਾਮ ਖਰਾਬ ਕਰ ਦਿੱਤਾ ਇੱਕ।
ਹਾਂ, ਇਸ ਨੇ ਸਮਾਜ ਖਰਾਬ ਕਰਤਾ। ਮੈਂ ਤਾਂ ਹੋਰ ਵੀ ਜਿਹੜੇ ਵੱਡੇ ਆਹ ਧਾਰਮਿਕ ਦੇ ਬੁਲਾਰੇ ਬਣੇ ਹੋਏ ਨੇ, ਜਿਹੜੇ ਕਹਿੰਦੇ ਅਸੀਂ ਪੰਥ ਹਾਂ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਬੰਦਾ 12 ਵਜੇ ਜਾਂਦਾ, 12:15 ਵਜੇ ਗੁਰਸਿੱਖ ਬਣ ਕੇ ਆ ਜਾਂਦਾ ਵਾ। ਥੋੜ੍ਹਾ ਮੋਟਾ ਗਿਆਨ ਤਾਂ ਲਓ ਨਾ। ਆ ਪਿੱਛੇ ਮੈਂ ਦੇਖਿਆ ਪ੍ਰਵਾਸੀ ਵੀ ਗੁਰਸਿੱਖ ਬਣੇ ਹੋਏ ਆ, ਉਹ ਵੀ ਗਿਆਨ ਦੇ ਰਹੇ ਆ, ਲੈਕਚਰ ਦੇ ਰਹੇ ਆ ਜੀ ਕਰਾਂ, ਫੇਸਬੁੱਕ ਵਿਦਵਾਨ ਬਣ ਕੇ ਕਰਾਂ। ਵੀ ਉਹਨਾਂ ਤੋਂ ਕੋਈ ਨਾ ਕੋਈ ਬਾਇਓਡਾਟਾ ਤਾਂ ਲੈ ਲਓ ਵੀ ਕੀ ਪਤਾ ਉਹਨੂੰ ਗੁਰੂ ਨਾਨਕ ਦੇਵ ਜੀ ਬਾਰੇ, ਗੁਰੂ ਗੋਬਿੰਦ ਸਿੰਘ ਬਾਰੇ, ਚਾਰ ਸਾਹਿਬਜ਼ਾਦਿਆਂ ਬਾਰੇ ਕਰਾਂ। ਚਲੋ ਅਸੀਂ ਹਿੰਦੂ ਧਰਮ ਦੇ ਵਿੱਚ ਮੈਂ ਪੈਦਾ ਹੋਇਆ ਵਾਂ, ਬਾਹਲਾ ਮੈਂ ਸਿੱਖੀ ਦੇ ਬੋਲਦਾ ਵੀ ਹੈ ਨਹੀਂ, ਅਗਲਾ ਕਹਿੰਦਾ ਹਿੰਦੂ ਸਿੱਖੀ ਦੇ ਖਿਲਾਫ ਬੋਲਦਾ। ਅਸੀਂ ਖਿਲਾਫ ਨਹੀਂ।
ਪਰ ਅੱਜ ਮੰਗ ਇਹ ਹੈ ਕਿ ਜਿਹਨੇ ਵੀ ਇਹ ਸਜ਼ਾ ਕੀਤੀ, ਜਿਹਨੇ ਵੀ ਇਹ ਘਟਨਾ ਅੰਜਾਮ ਦਿੱਤਾ, ਉਸ ਨੂੰ ਸਜ਼ਾ ਦਿੱਤੀ ਜਾਵੇ ਸਖਤ ਤੋਂ ਸਖਤ।
ਹਾਂ, ਸਜ਼ਾ ਦਿੱਤੀ ਜਾਵੇ, ਆਹ ਤਾਂ ਅਸੀਂ ਕਹਿ ਹੀ ਰਹੇ ਹਾਂ। ਮੈਂ ਤਾਂ ਕਹਿੰਦਾ ਸਜ਼ਾ ਤਾਂ ਵੱਖਰੀ ਗੱਲ ਆ ਬਾਈ ਜੀ। ਪੁਲਿਸ ਪਹਿਲਾਂ ਵੀ ਐਨਕਾਊਂਟਰ ਕਰਦੀ ਰਹੀ ਆ, ਬੰਦੇ ਮਾਰਦੀ ਰਹੀ ਆ। ਮੈਂ ਤਾਂ ਕਹਿੰਦਾ 9 ਦਿਨ ਦਾ ਇਹਨੂੰ ਰਿਮਾਂਡ ਮਿਲਿਆ ਵਾ, ਪਰ ਗੋਲੀ ਮਾਰ ਕੇ ਪੁਲਿਸ ਕਾਗਜ਼ਾਂ 'ਤੇ ਲਿਖਣਾ ਹੀ ਆ ਬਈ ਭੱਜਦਾ ਸੀਗਾ, ਸਾਡੇ ਤੇ ਹਮਲਾ ਕੀਤਾ, ਇੱਕ ਦੀ ਵਰਦੀ ਪਾੜ ਲਓ ਤੇ ਬਸ ਗੱਡੀ ਚਾੜ੍ਹ ਦਿਓ ਜੀ ਕਰਾਂ। ਤੇ ਉਹ ਜਿਹੜਾ ਐਨਕਾਊਂਟਰ ਹੋਣਾ ਵਾ, ਲੋਕੀ ਇਸ ਨੂੰ ਸਲਾਮ ਕਰਨਗੇ, ਤੇ ਜੇ ਨਹੀਂ ਹੈਗਾ ਫੇਰ ਭਾਈ ਫਿਰ 15 ਕੁ ਮਿੰਟ ਮੇਰੇ ਕੋਲ ਖੜਾ ਕਰ ਦਿਓ ਕਰਾਂ। ਜੇ ਇਹਨੇ ਗੱਲ ਆ ਤਾਂ ਲੋਕਾਂ ਨੇ ਉਦੋਂ ਛੱਡਤਾ ਇਹਨੂੰ ਕਰਾਂ, ਲੋਕਾਂ ਨੇ ਛੱਡਤਾ, ਕਿਉਂਕਿ ਜਦੋਂ ਦਿਲ ਵਿੱਚ ਹੁੰਦਾ ਵਾ ਤੇ ਸਾਡੇ ਕਾਨੂੰਨ ਕੁਛ ਨਹੀਂ ਕਰਦੇ, ਸਾਡੀ ਸਰਕਾਰਾਂ ਕੁਛ ਨਹੀਂ ਕਰਦੀਆਂ ਕਰਾਂ। ਤੇ ਅੱਜ ਜਾ ਜਾ ਕੇ ਉੱਥੇ ਉਹਨਾਂ ਦੇ ਘਰੇ ਦੁੱਖ ਪੁੱਛਦੇ ਆ, ਚੈਨਲਾਂ 'ਤੇ ਇੰਟਰਵਿਊ ਦਿੰਦੇ ਆ, ਤੇ ਹੁਣ ਤਾਂ ਕੁਛ ਵੀ ਹੈ ਨਹੀਂ ਕਰਾਂ, ਕਿਉਂਕਿ ਚੈਨਲਾਂ 'ਤੇ
ਇਸ ਮਾਮਲੇ ਦੇ ਵਿੱਚ ਇੱਕ ਮੁਲਾਜ਼ਮ ਸਸਪੈਂਡ ਕੀਤਾ ਕਿਉਂਕਿ ਉਹ ਚਾਹ ਪੀਂਦਾ ਪਿਆ, ਉਸ ਤੇ ਦੋਸ਼ ਲੱਗੇ ਹੈ। ਤੁਸੀਂ ਹੁਣ ਅੱਗੇ ਕੀ ਚਾਹੁੰਦੇ ਹੋ ਕਿ ਇਸ ਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ, ਕੋਈ ਹੋਰ ਮੁਲਾਜ਼ਮਾਂ ਤੇ ਕਾਰਵਾਈ ਚਾਹੁੰਦੇ ਹੋ? ਦੋਸ਼ੀ ਦਾ ਤੁਸੀਂ ਪੁਤਲਾ ਬਣਾਇਆ, ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਆ, ਐਨਕਾਊਂਟਰ ਦੀ ਗੱਲ ਕਰ ਰਹੇ ਹੋ ਕਿ ਇਸ ਦਾ ਐਨਕਾਊਂਟਰ ਕੀਤਾ ਜਾਵੇ, ਕੀ ਹੋਰ ਤੁਸੀਂ ਮੰਗ ਕਰਦੇ ਹੋ?
ਉਹ ਤਾਂ ਜੀ ਬਹਾਲ ਹੋ ਜਾਣਗੇ ਫਿਰ। ਆ ਤੁਸੀਂ ਤਾਂ 20 ਦਿਨਾਂ ਨੂੰ ਆਹ ਤਾਂ ਮੁੱਦਾ ਗਰਮ ਨੂੰ ਠੰਡਾ ਕਰਨ ਵਾਸਤੇ ਇਹਨਾਂ ਨੂੰ ਕੀਤਾ ਵਾ।
ਬਰਾਬਰ ਦੀ ਸਜ਼ਾ ਤੁਹਾਨੂੰ ਲੱਗਦਾ ਮਿਲਣੀ ਚਾਹੀਦੀ?
ਮੈਂ ਕਹਿੰਦਾ ਚਲੋ ਜੇ ਇਹਨਾਂ ਨੂੰ ਫਾਂਸੀ ਮਿਲਦੀ ਆ, ਉਹਨਾਂ ਨੂੰ ਉਮਰ ਕੈਦ ਦੇ ਦਿਓ, 10 ਸਾਲ ਦੇ ਦਿਓ, 5 ਸਾਲ ਦੇ ਦਿਓ, ਸਣੇ SHO, ਕੋਈ SHO ਉੱਥੇ ਦਾ ਜ਼ਿੰਮੇਵਾਰ ਬੰਦਾ ਵਾ। ਬਾਈ ਮੈਂ ਵੀ ਇੱਥੇ ਆਪਣੇ ਥਾਣੇ ਦਾਖੇ ਆ, ਮੇਰੀ ਗੱਡੀ ਚੋਰੀ ਹੋ ਗਈ ਸੀ, ਗੱਡੀ ਵੀ ਆਪ ਲੱਭੀ ਤੇ ਸਾਰਾ ਕੁਛ ਆਪ ਕੀਤਾ, ਚੋਰ ਵੀ ਆਪ ਲੱਭਿਆ, ਤੇ ਬਾਅਦ 'ਚ ਇਹਨਾਂ ਨੇ ਚੋਰ ਤੋਂ ਪੈਸੇ ਪੂਸੇ ਲੈ ਕੇ ਗੱਡੀ ਭਜਾਤੀ ਸੀਗੀ। ਬਾਅਦ 'ਚ ਮੈਂ DC ਦਫ਼ਤਰ ਕਹਿ ਕੇ ਆਇਆ ਸੀਗਾ। ਆ ਬੱਚੇ ਦੋ ਨਹਿਰ 'ਚ ਡਿੱਗ ਪਏ ਸੀਗੇ, ਉਹ ਵੀ ਮੈਂ ਆਪ ਲੱਭੇ। ਉਹ ਤਾਂ ਕਹਿੰਦੇ ਜੀ ਅਸੀਂ ਤਾਂ ਲਿਖਾਤਾ ਜੀ ਕਰਾਂ ਉੱਥੇ ਬਾਰਡਰਾਂ 'ਤੇ ਕਰਾਂ, ਜਿੱਥੇ ਜਿੱਥੇ ਜਾਂਦੇ ਆ। ਆ ਕਰਦੇ ਨਹੀਂ ਕੁਛ ਵੀ ਜੀ ਕਰਾਂ, ਖਾਨਾ ਪੂਰਤੀ ਵੀ ਸਹੀ ਤਰੀਕੇ ਨਾਲ ਨਹੀਂ ਕਰਦੇ। ਤੇ ਖਾਨਾ ਪੂਰਤੀ ਵੀ ਕਿੱਡਾ ਕੁ ਵੱਡਾ ਮਕਾਨ ਸੀਗਾ, ਸਾਡੀ ਬੇਟੀ 8-9 ਮਹੀਨੇ ਪਹਿਲਾਂ ਲੱਭ ਜਾਂਦੀ ਤਾਂ ਬਹੁਤ ਵਧੀਆ ਹੁੰਦਾ। ਉਹਨਾਂ ਦੇ ਨਿੱਕੇ ਨਿੱਕੇ ਚਿਹਰੇ ਦੇਖ ਕੇ, ਆ ਦੇਖੋ ਜੱਸ ਆ, ਆ ਪਰੀ ਆ, ਉਹ ਸਾਡੀ ਖੁਸ਼ੀ ਖੜੀ ਆ, ਆ ਦੇਖ ਨਿੱਕੇ ਨਿੱਕੇ ਚਿਹਰੇ ਦੇਖ ਕੇ, ਕਿਉਂਕਿ ਮੈਂ ਤਾਂ
ਸਾਰਿਆਂ ਦੇ ਚਿਹਰੇ ਉਦਾਸ ਦਿਖ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਤੁਹਾਨੂੰ ਦਿਖਾ ਦਿੰਦੇ। ਇਹ ਜਿਹੜੇ ਇੱਥੇ ਸਟੂਡੈਂਟ ਆ ਜਿਹੜੇ ਕਿ ਟੀਟੂ ਬਾਣੀਆ ਕੋਲ ਆ ਕੇ ਇੱਥੇ ਕੰਮ ਸਿੱਖਦੇ ਨੇ, ਇਹਨਾਂ ਦੇ ਚਿਹਰੇ ਵੀ ਜਿਹੜੇ ਨੇ ਸਾਰਿਆਂ ਦੇ ਉਦਾਸ ਦਿਖ ਰਹੇ ਨੇ, ਕਿਉਂਕਿ ਇਹ ਬੱਚੀ ਦੇ ਨਾਲ ਇੱਕ ਇਸ ਤਰ੍ਹਾਂ ਦੀ ਹਰਕਤ ਹੋਈ ਹੈਗੀ ਆ, ਜਿਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇੱਕ ਜਿਹੜੀ ਆ ਦੁੱਖ ਦੀ ਲਹਿਰ ਹੈਗੀ ਆ। ਟੀਟੂ ਬਾਣੀਆ, ਹੁਣ ਅੱਗੇ ਤੁਸੀਂ ਹੁਣ ਕੀ ਸੋਚਿਆ? ਇਹ 9 ਦਿਨ ਦਾ ਰਿਮਾਂਡ ਹੈਗਾ ਵਾ, ਤੁਹਾਨੂੰ ਲੱਗਦਾ ਕਿ ਇਹ ਸਖਤ ਸਜ਼ਾ ਜਿਹੜੀ ਆ ਇਹ ਮਿਲ ਜਾਵੇਗੀ ਇਸ ਦੌਰਾਨ?
ਬਾਈ ਜੀ ਫਾਂਸੀ ਦੀ ਗੱਲ ਕਰ ਰਹੇ ਆ, ਫਾਂਸੀ ਤਾਂ ਇੱਥੇ ਹੁੰਦੀ ਨਹੀਂ। ਮੈਂ ਪਹਿਲੇ ਵੀ ਦੱਸਿਆ ਸੀਗਾ, ਜਿੱਦਣ ਫਾਂਸੀ ਹੋ ਜਾਏ ਤਾਂ ਮੇਰੇ ਕੋਲ ਆ ਜਾਇਓ। ਅੱਜ ਤਾਂ ਉੱਥੇ ਜਾ ਕੇ ਡਰਾਮੇ ਕਰ ਰਹੇ ਆ, ਕਿਉਂਕਿ ਲੀਡਰਾਂ ਨੇ ਰੋਟੀਆਂ ਸੇਕਣੀਆਂ ਹੁੰਦੀਆਂ ਨੇ। ਕਈ ਤਾਂ ਆਹੀ ਕਹੀ ਜਾਂਦੇ ਵੀ ਆਮ ਆਦਮੀ ਪਾਰਟੀ ਸਰਕਾਰ 'ਚ ਹੋਇਆ। ਆਹ ਕੰਮ ਕਾਂਗਰਸ ਪਾਰਟੀ ਦੀ ਸਰਕਾਰ 'ਚ ਵੀ ਹੁੰਦਾ ਸੀ, ਅਕਾਲੀਆਂ ਦੇ ਵਿੱਚ ਵੀ ਹੁੰਦਾ ਵਾ, ਜਦੋਂ BJP ਆ ਗਈ BJP ਸਰਕਾਰ ਦੇ ਵਿੱਚ ਵੀ ਹੋਊਗਾ, ਕਿਉਂਕਿ ਸਾਨੂੰ ਸਖਤ ਕਾਨੂੰਨ ਲਿਆਉਣ ਦੀ ਚਾਹੀਦੀ ਆ।
ਇਹ ਕਾਨੂੰਨ ਜਦੋਂ ਬਣ ਜਾਣਗੇ ਤੁਹਾਨੂੰ ਲੱਗਦਾ ਕਿ ਇਹ ਜਿਹੜੀ ਇਸ ਤਰ੍ਹਾਂ ਦੀ ਹਰਕਤਾਂ ਬੰਦ ਹੋ ਜਾਣਗੀਆਂ, ਜਿਹੜੇ ਦਰਿੰਦਗੀ ਕਰਦੇ ਨੇ ਲੋਕ, ਇਹ ਭੱਜ ਜਾਣਗੇ ਇੱਥੋਂ?
ਦੇਖੋ ਜੀ, ਕਾਨੂੰਨ ਦਾ ਖੌਫ ਸਾਰਾ ਕੁਝ ਸਹੀ ਕਰ ਦਿੰਦਾ ਵਾ। ਅੱਜ ACP ਆਪਣਾ ਇਹ ਲੁਧਿਆਣਾ ਟ੍ਰੈਫਿਕ ਵਾਲਾ ਵਾ, ਤੇ ਉਹ ਜਦੋਂ ਜਾਂਦੇ ਆ ਅਗਲਾ ਬੈਲਟ ਲਾਉਣ ਲੱਗ ਗਿਆ। ਮੈਂ ਵੀ ਹੁਣ ਜਾਂਦਾ ਸੀਗਾ, ਉਹ ਪਿੱਛੇ ਹੋਣ ਲੱਗ ਗਏ। ਖੌਫ ਬਣਾਉਂਗੇ ਤਾਂ ਬੰਦ ਆ ਜੀ। ਕਾਨੂੰਨ ਦਾ ਖੌਫ ਜਦੋਂ ਆਪਾਂ ਕਾਨੂੰਨ ਬਣਾ ਦਿੰਦੇ ਆ, ਤੇ ਜਦੋਂ ਆਪਾਂ ਕਾਨੂੰਨ ਹੀ ਬਣਾਤਾ ਵੀ ਪੰਜਵੇਂ ਦਿਨ ਫਾਂਸੀ ਆ, ਜਦੋਂ ਆਪਾਂ ਅਦਾਲਤ ਵਿੱਚ ਲੈ ਕੇ ਜਾਵਾਂਗੇ, ਚਲਾਨ ਪੇਸ਼ ਕਰਾਂਗੇ ਵੀ ਇਹਨਾਂ ਆਹ ਕੰਮ ਕੀਤਾ, ਉਹਨਾਂ ਪੰਜਵੇਂ ਦਿਨ ਫਾਂਸੀ ਦੇ ਦੇਣੀ ਆ।
ਇਹ ਤਾਂ ਕਾਨੂੰਨ ਹੈ ਨਹੀਂ ਨਾ, ਕਾਨੂੰਨ ਤੋਂ ਸਾਡੇ ਉੱਥੇ ਅੱਜ ਬੜੇ ਦੁੱਖ ਨਾਲ ਕਹਿ ਰਿਹਾ ਵਾ ਵੀ ਜਿਹੜੇ ਸਾਡੇ ਇੱਥੇ ਜੱਜ ਨੇ, ਸੁਪਰੀਮ ਕੋਰਟ ਦੇ ਹੋਣ, ਹਾਈ ਕੋਰਟ ਦੇ ਹੋਣ, ਕਹਿੰਦੇ ਜੱਜਾਂ ਦੇ ਖਿਲਾਫ ਬੋਲਣਾ ਨਹੀਂ ਚਾਹੀਦਾ, ਪਰ ਟੀਟੂ ਬਾਣੀ ਤਾਂ ਡਰਦਾ ਨਹੀਂ ਆ। ਉੱਥੇ ਵੀ ਬਸ ਪੈਨੀ ਕਾਲੇ ਹੁੰਦੇ ਆ ਉੱਥੇ ਵੀ ਕਰਾ, ਉੱਥੇ ਵੀ ਜੇ ਕੋਈ ਬੇਟੀ
ਮੰਗ ਇਹੀ ਹੈ ਕਿ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਬੱਚੀ ਨੂੰ ਸ਼ਰਧਾਂਜਲੀ ਦੇ ਰਹੇ ਹੈਗੇ ਹੋ, ਕੀ ਕਹਿਣਾ ਚਾਹੋਗੇ ਤੁਸੀਂ?
ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਹਾਂਜੀ।
ਤਾਂ ਬਿਲਕੁਲ ਇਹ ਬੱਚੇ ਜਿਹੜੇ ਨੇ ਇੱਕ ਮੰਗ ਕਰ ਰਹੇ ਨੇ ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਕੀ ਕਹਿਣਾ ਚਾਹੋਗੇ? ਤੁਸੀਂ ਸ਼ਰਧਾਂਜਲੀ ਦਿੱਤੀ ਅੱਜ, ਮੋਮਬੱਤੀਆਂ ਵੀ ਜਗਾਈਆਂ ਨੇ, ਇਹ ਦੋਸ਼ੀ ਆ ਜਿਸ ਨੇ ਇਹ ਹਰਕਤ ਕੀਤੀ ਹੈ ਕਿ ਉਸ ਤੇ ਜੁੱਤੀਆਂ ਮਾਰੀਆਂ ਨੇ, ਮੰਗ ਕਰ ਰਹੇ ਹੋ ਕਿ ਫਾਂਸੀ ਸਜ਼ਾ ਦਿੱਤੀ
ਫਾਂਸੀ ਦੀ ਸਜ਼ਾ ਦਿੱਤੀ ਚਾਹੀਦੀ ਆ ਇਹਨਾਂ ਨੂੰ ਪੁਲਿਸ ਰਿਮਾਂਡ 'ਚ ਨਹੀਂ ਦੇਣਾ ਚਾਹੀਦਾ, ਸਿੱਧੀ ਇਨਕਾਊਂਟਰ ਕਰ ਦੇਣਾ ਚਾਹੀਦਾ ਸੀਗਾ ਕਿਉਂਕਿ ਇਹਨਾਂ ਨੇ ਬਹੁਤ ਗੰਦੀ ਹਰਕਤ ਕੀਤੀ ਹੈ।
ਤੁਸੀਂ ਵੀ ਸਮਾਜ 'ਚ ਰਹਿੰਦੇ ਹੋ, ਜਦੋਂ ਜਾਂਦੇ ਹੋ ਬਾਜ਼ਾਰਾਂ ਦੇ ਵਿੱਚ ਸਿਰ ਚੁੱਕ ਕੇ ਜਾਣਾ ਪੈਂਦਾ ਵਾ, ਤਾਂ ਕੀ ਕਹਿਣਾ ਚਾਹੋਗੇ ਇਸ ਤਰ੍ਹਾਂ?
ਵੀ ਇੱਦਾਂ ਦੇ ਬੰਦੇ ਨੂੰ ਇਨਕਾਊਂਟਰ ਕਰ ਦੇਣਾ ਚਾਹੀਦਾ ਉਸੇ ਟਾਈਮ ਹੀ, ਕਿਉਂਕਿ ਇਹਨਾਂ ਨੇ ਛੱਡ ਦੇਣਾ ਵਾ, ਰੱਖਣਾ ਤਾਂ ਹੈ ਨਹੀਂ ਇਹਨਾਂ ਨੇ ਕਿ ਜ਼ਿਆਦਾ ਟਾਈਮ, ਕਿੰਨੇ ਟਾਈਮ ਸਜ਼ਾ ਹੋ ਜੂ, 10 ਸਾਲ ਹੋ ਜੂਗੀ, 20 ਸਾਲ, ਇਸ ਤੋਂ ਬਾਅਦ ਇਹਨਾਂ ਨੇ ਛੱਡ ਦੇਣਾ ਹੋ ਗਿਆ। ਤੇ ਅਸੀਂ ਤਾਂ ਸੇਫ ਨਹੀਂ ਹੈਗੇ ਨਾ ਇਸ ਟਾਈਪ ਤੇ, ਜਮਾਂ ਵੀ ਸਾਡੀ ਕੋਈ ਸੇਫ ਨਹੀਂ, ਕੋਈ ਕਾਨੂੰਨ ਨਹੀਂ ਸਾਡੇ ਬਾਰੇ, ਕੁਛ ਵੀ ਨਹੀਂ। ਅਸੀਂ ਸਿਰਫ ਬਸ ਇੱਦਾਂ ਹੀ ਹੈ, ਹੋ ਜਾਂਦਾ ਹੈ, ਗਲਤ ਕੰਮ ਕਰ ਦਿੰਦੇ ਆ, ਛੱਡ ਦਿੰਦੇ ਆ ਉਸਨੂੰ, ਕੋਈ ਵੀ ਕਾਨੂੰਨ ਨਹੀਂ ਹੈਗਾ। ਤਾਂ ਸਖਤ ਸਖਤ ਕਾਨੂੰਨ ਇਹਨਾਂ ਦਾ ਇਨਕਾਊਂਟਰ ਕਰ ਦੇਣਾ ਚਾਹੀਦਾ ਕਿ ਇਹਨਾਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ, ਹਾਂਜੀ, ਮਾਰ ਦੇਣਾ ਚਾਹੀਦਾ ਹੈ।
ਤੜਪਾ ਤੜਪਾ ਕੇ ਇਹਨਾਂ ਨੂੰ ਮਾਰ ਤਾਂ ਬਿਲਕੁਲ ਇਹ ਮੰਗ ਹੈਗੀ ਹੈ।
ਆਹ ਦੇਖੋ ਹੁਣ ਬੇਟੀ ਦੀ ਸੋਚ ਕੀ ਆ, ਆਹ ਬੇਟੀ ਕਹਿ ਰਹੀ ਆ ਵੀ ਅਸੀਂ ਸੇਫ ਨਹੀਂ ਆ, ਕਿਉਂਕਿ ਕੁਛ ਤਾਂ ਘਰੋਂ ਚੂੜੀ ਕਸੀ ਜਾਂਦੀ ਇਹਨਾਂ ਦੀ ਵੀ ਜਾਣਾ ਨਹੀਂ, ਜਾਣਾ ਨਹੀਂ, ਆਹ ਕਿੱਧਰ ਜਾਣਗੇ ਕਰਾਂ, ਆਹ ਛੋਟੀਆਂ ਨੇ, ਪੜ੍ਹਨਾ ਵੀ ਇਹਨਾਂ ਨੇ, ਪੈਰਾਂ 'ਤੇ ਵੀ ਖੜ੍ਹਾ ਕਰਨਾ, ਇਹਨਾਂ ਨੇ ਵਕੀਲ ਵੀ ਬਣਨਾ, ਇਹਨਾਂ ਨੇ ਜੱਜ ਵੀ ਬਣਨਾ। ਆਹ ਕੰਮ ਕਰਨ ਵਾਸਤੇ ਇਹਨਾਂ ਨੂੰ ਬਾਹਰ ਜਾਣਾ ਪੈਣਾ ਵਾ, ਸਵੇਰੇ ਜਾਣਾ ਪੈਣਾ, ਸ਼ਾਮ ਨੂੰ ਆਉਣਾ ਪੈਣਾ। ਆਹ ਹੁਣ ਇਹ ਕਹਿ ਰਹੀ ਹੈ ਬੇਟੀ, ਇਹਦੇ ਦਿਲ ਦੀ ਨਾ ਵੀ ਅਸੀਂ ਸੇਫ ਨਹੀਂ ਆ, ਘਰੇ ਵੀ ਗਾਲਾਂ ਪੈਂਦੀਆਂ ਨੇ ਜੇ 15 ਮਿੰਟ ਲੇਟ ਹੋ ਜਾਊਗਾ, ਜੇ ਟੈਂਪੂ ਲੇਟ ਹੋ ਗਿਆ। ਤੇ ਮੈਂ ਵੀ ਇਹਨਾਂ ਬਾਰੇ ਫਿਕਰਮੰਦ ਰਹਿੰਦਾ ਵਾਂ, ਮੈਂ ਵੀ ਇਹਨਾਂ ਨੂੰ ਕਈ ਵਾਰ ਟੋਕ ਘੱਟ ਕਈ ਵੱਧ ਕਰਦਾ ਵਾਂ। ਆਹ ਮੈਨੂੰ ਕਹਿ ਦਿੰਦੇ ਆ ਵੀ ਸਾਡੇ ਮਾਂ ਪਿਓ ਨੂੰ ਇੰਨੇ ਕਰਦੇ ਜਿੰਨੇ ਤੂੰ ਕਰਦਾ, ਕਿਉਂਕਿ ਮੈਨੂੰ ਇਹਨਾਂ ਦਾ ਫਿਕਰ ਆ। ਤੇ ਹੁਣ ਤੁਹਾਡੇ ਸਾਹਮਣੇ ਹੀ ਆ ਗਈ ਗੱਲ ਵੀ ਅਸੀਂ ਸੇਫ ਨਹੀਂ ਆ, ਸਾਡੀਆਂ ਬੇਟੀਆਂ ਪੰਜਾਬ ਦੀਆਂ ਸੇਫ ਨਹੀਂ ਆ ਬਸ।
ਤਾਂ ਬਿਲਕੁਲ ਇਹ ਇੱਕ ਮੰਗ ਉੱਠ ਰਹੀ ਹੈ ਕਿ ਦੋਸ਼ੀ ਨੂੰ ਸਜ਼ਾ ਦਿੱਤੀ ਜਾਵੇ। ਮਾਤਾ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਅੱਜ ਸ਼ਰਧਾਂਜਲੀ ਦੇ ਰਹੇ ਹੋ, ਹਰ ਇੱਕ ਦੀਆਂ ਅੱਖਾਂ ਨਮ ਹੈਗੀਆਂ, ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹਾਂਗੇ ਕਿ ਇਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜਿਵੇਂ ਕਿ ਅਰਬ ਕੰਟਰੀਆਂ ਦੇ ਵਿੱਚ ਹੱਥ ਕੱਟੇ ਜਾਂਦੇ ਆ, ਅੱਖਾਂ ਕੱਢੀਆਂ ਜਾਂਦੀਆਂ ਨੇ, ਤਾਂ ਕਿ ਫਿਰ ਮੁੜ ਕੇ ਉਹ ਕੰਮ ਨਹੀਂ ਕਰਦੇ। ਜਦੋਂ ਇਹ ਛੁੱਟ ਕੇ ਆ ਜਾਂਦੇ ਆ ਤਾਂ ਇਹ ਦੁਬਾਰਾ ਆ ਕੇ ਉਹੀ ਕੁਛ ਦੁਬਾਰਾ ਕਰਦੇ ਆ। ਇਸ ਲਈ ਇਸ ਇਨਸਾਨ ਨੂੰ ਜੇ ਮੇਰੇ ਵੱਲੋਂ ਦੇਖੋ ਫਾਂਸੀ ਦੀ ਸਜ਼ਾ ਵੀ ਕਮ ਆ। ਅਸੀਂ ਧੀਆਂ ਨੂੰ ਪੜ੍ਹਾਉਂਦੇ ਹਾਂ, ਲਿਖਾਉਂਦੇ ਹਾਂ, ਵੱਡੀਆਂ ਵੱਡੀਆਂ ਪੋਸਟਾਂ ਤੇ ਭੇਜਦੇ ਹਾਂ। ਕੀ ਸਾਡੀਆਂ ਧੀਆਂ ਪੁਲਿਸ ਆਫੀਸਰ ਬਣ ਕੇ ਸੇਫ ਨੇ? ਕੀ ਸਾਡੀਆਂ ਧੀਆਂ ਆਰਮੀ ਦੇ ਵਿੱਚ ਸੇਫ ਨੇ? ਕੀ ਸਾਡੀਆਂ ਧੀਆਂ ਪਾਇਲਟ ਬਣ ਕੇ ਸੇਫ ਨੇ? ਕਿਤੇ ਵੀ ਸਾਡੀਆਂ ਧੀਆਂ ਸੇਫ ਨਹੀਂ। ਲੋਕ ਕਹਿੰਦੇ ਆ ਧੀਆਂ ਨੂੰ ਕੁੱਖਾਂ ਦੇ ਵਿੱਚ ਕਿਉਂ ਮਾਰਿਆ ਜਾਂਦਾ? ਉਹਦਾ ਕਾਰਨ ਇਹੀ ਆ, ਅਸੀਂ ਬੱਚਿਆਂ ਨੂੰ ਪੜ੍ਹਨ ਨਹੀਂ ਭੇਜ ਸਕਦੇ। ਆ ਹੁਣ ਟੀਟੂ ਬਾਣੀਆ, ਇਹ ਫ੍ਰੀ ਦੇ ਵਿੱਚ ਸਿਲਾਈ ਸਿਖਾ ਰਿਹਾ ਬੱਚਿਆਂ ਨੂੰ, ਪਾਰਲਰ ਦਾ ਕੰਮ ਸਿਖਾ ਰਿਹਾ, ਪਰ ਅੱਜ ਉਹ ਮਾਂ-ਬਾਪ ਵੀ ਸਾਰੇ ਇਹੀ ਸੋਚਦੇ ਆ ਵੀ ਕੱਲ੍ਹ ਨੂੰ ਸਾਡੀ ਬੱਚੀ ਨਾਲ ਇਹ ਨਾ ਹੋ ਜਾਵੇ। ਜਿਹੜਾ ਗਵਾਂਢ ਹੁੰਦਾ, ਸਹੇਲੀ ਦਾ ਬਾਪ ਹੁੰਦਾ, ਸਹੇਲੀ ਉਹਦੇ ਤੇ ਮਾਣ ਕਰਦੀ ਆ, ਕਿਤੇ ਵੀ ਮਿਲ ਜੇ ਉਹ ਇਹ ਸੋਚਦੀ ਆ ਕਿ ਮੇਰੇ ਪਿਓ ਦੇ ਸਮਾਨ ਆ ਇਹ, ਸੇਫ ਸਮਝਦੀ ਆ ਉਹਦੇ ਨਾਲ। ਪਰ ਉਸ ਦਰਿੰਦੇ ਨੇ ਇਹੀ ਕੰਮ ਕੀਤਾ। ਇਹ ਬਹੁਤ ਗਲਤ ਆ, ਬਹੁਤ ਗਲਤ ਆ।
ਤਾਂ ਬਿਲਕੁਲ
ਅੱਜ ਸਾਡੇ ਬੱਚੇ ਕਿਤੇ ਵੀ ਸੇਫ ਨਹੀਂ ਹੈਗੇ। ਇਸ ਨੂੰ ਫਾਂਸੀ ਦੀ ਸਜ਼ਾ ਕਮ, ਬਹੁਤ ਕਮ ਆ।
ਬਿਲਕੁਲ, ਇਹ ਫਾਂਸੀ ਦੀ ਸਜ਼ਾ ਵੀ ਘੱਟ ਹੈਗੀ ਹੈ। ਇਹ ਮੰਗ ਜਿਹੜੀ ਉੱਠ ਰਹੀ ਹੈ ਕਿ ਸਖਤ ਤੋਂ ਸਖਤ ਜਿਹੜੀ ਹੈ ਦੋਸ਼ੀ ਨੂੰ ਸਜ਼ਾ ਜਿਹੜੀ ਹੈ ਦਿੱਤੀ ਜਾਵੇ।